ਪਿਆਰਿਓ, ਜੇ ਅਸੀਂ ਆਪਣੇ ਜੀਵਨ 'ਚ ਜਿੱਤ ਪਾਉਣੀ ਆ, ਜੇ ਚਾਹੁੰਦੇ ਹੋ ਕਿ ਪਰਮੇਸ਼ਵਰ ਸਾਡੇ ਵੱਲੋਂ ਲੜੇ, ਜੇ ਚਾਹੁੰਦੇ ਹੋ ਕਿ ਪਰਮੇਸ਼ਵਰ ਸਾਡੇ ਦੁਸ਼ਮਣਾਂ ਤੇ ਸਾਨੂੰ ਜਿੱਤ ਦੇਵੇ, ਤਾਂ ਕੀ ਕਰਨਾ? ਯਹੋਸ਼ੂ ਦੀ ਕਿਤਾਬ 5ਵਾਂ ਅਧਿਆਇ 13ਵੇਂ ਵਚਨ ਤੋਂ ਪੜ੍ਹ ਰਿਹਾ ਹਾਂ। ਜਦ ਯਹੋਸ਼ੂ ਯਰੀਹੋ ਦੇ ਕੋਲ ਸੀ ਤਾਂ ਉਸ ਨੇ ਨਿਗਾਹ ਮਾਰ ਕੇ ਵੇਖਿਆ। ਯਹੋਸ਼ੂ ਨਾਲ ਪਰਮੇਸ਼ਵਰ ਨੇ ਵਾਅਦਾ ਕੀਤਾ। ਕੀ ਵਾਅਦਾ ਕੀਤਾ? ਤੂੰ ਜਿੱਥੇ-ਜਿੱਥੇ ਪੈਰ ਰੱਖੇਂਗਾ ਉਹ ਜ਼ਮੀਨ ਮੈਂ ਤੈਨੂੰ ਦੇ ਦਿਆਂਗਾ। ਤੇਰੇ ਸਾਹਮਣੇ ਕਿਸੇ ਦੁਸ਼ਮਣ ਨੂੰ ਖੜਾ ਨਹੀਂ ਹੋਣ ਦਿਆਂਗਾ। ਪਹਿਲਾ ਅਧਿਆਇ ਸ਼ੁਰੂ ਦੇ ਕੁਝ ਵਚਨ। ਯਹੋਵਾ ਦੇ ਦਾਸ ਮੂਸਾ ਦੀ ਮੌਤ ਤੋਂ ਬਾਅਦ ਯਹੋਵਾ ਨੇ ਉਹਦੇ ਸੇਵਕ ਯਹੋਸ਼ੂ ਨੂੰ, ਜੋ ਨੂਨ ਦਾ ਪੁੱਤਰ ਸੀ, ਕਿਹਾ, ਮੇਰਾ ਦਾਸ ਮੂਸਾ ਮਰ ਗਿਆ ਹੈ, ਮੇਰਾ ਸੇਵਕ ਮੂਸਾ ਮਰ ਗਿਆ ਹੈ। ਯਹੋਸ਼ੂ ਇਜ਼ਰਾਈਲੀਆਂ ਦਾ ਅਗੁਆ ਮਰ ਗਿਆ ਹੈ। 40 ਸਾਲ ਜਿਸ ਨੇ ਬੜੇ ਵਿਸ਼ਵਾਸ ਦੇ ਨਾਲ ਇਜ਼ਰਾਈਲੀ ਲੋਕਾਂ ਦੀ ਅਗਵਾਈ ਕੀਤੀ, ਉਹ ਮੂਸਾ ਮਰ ਗਿਆ ਹੈ। ਪਿਆਰਿਓ, ਯਹੋਸ਼ੂ ਬਹੁਤ ਦੁਖੀ ਸੀ ਅਤੇ ਬੜਾ ਡਰ ਰਿਹਾ ਸੀ। 20-30 ਲੱਖ ਲੋਕ ਜੰਗਲ ਦੇ ਵਿੱਚ ਰਹਿ ਗਏ ਸੀ। ਇਹਨਾਂ ਨੂੰ ਵਾਅਦੇ ਦੇ ਦੇਸ਼ ਵਿੱਚ ਲੈ ਕੇ ਜਾਣਾ ਹੈ, ਕੌਣ ਪਹੁੰਚਾਏਗਾ? ਸਵਾਲ ਉੱਠ ਰਹੇ ਸੀ। ਪਿਆਰਿਓ, ਅੱਜ ਕੋਈ ਸਾਡੇ ਵਿਚਕਾਰ ਹੈ? ਮੇਰਾ ਪਤੀ ਅਚਾਨਕ ਮਰ ਗਿਆ। ਕਈ ਸਵਾਲ। ਮੇਰਾ ਪਿਤਾ ਅਚਾਨਕ ਮਰ ਗਿਆ।
ਕਿਵੇਂ ਅੱਗੇ ਕਦਮ ਵਧਾਉਣਾ ਹੈ, ਸਮਝ ਨਹੀਂ ਆ ਰਿਹਾ। ਮਾਂ ਅਚਾਨਕ ਮਰ ਗਈ, ਕੀ ਕਰਨਾ ਸਮਝ ਨਹੀਂ ਆ ਰਿਹਾ। ਨੌਕਰੀ ਚਲੀ ਗਈ, ਕਿਵੇਂ ਪਰਿਵਾਰ ਨੂੰ ਚਲਾਉਣਾ ਹੈ ਸਮਝ ਨਹੀਂ ਆ ਰਿਹਾ। ਕਾਰੋਬਾਰ 'ਚ ਅਚਾਨਕ ਨੁਕਸਾਨ ਹੋ ਗਿਆ, ਕਾਰੋਬਾਰ ਨੂੰ ਕਿਸ ਤਰ੍ਹਾਂ ਅੱਗੇ ਲੈ ਕੇ ਜਾਣਾ ਸਮਝ ਨਹੀਂ ਆ ਰਿਹਾ। ਕੀ ਅੱਜ ਤੁਹਾਡੇ ਜੀਵਨ 'ਚ ਅਚਾਨਕ ਜੇ ਕੋਈ ਘਟਨਾ ਹੋ ਗਈ ਆ, ਕੀ ਉਹ ਘਟਨਾ ਤੁਹਾਨੂੰ ਡਰਾ ਰਹੀ ਆ? ਕੀ ਤੁਹਾਡੇ ਸਾਰੇ ਭਵਿੱਖ ਦੇ ਉੱਪਰ ਸਵਾਲ ਦਾ ਚਿੰਨ੍ਹ ਲੱਗ ਚੁੱਕਿਆ ਹੈ? ਕੀ ਹੁਣ ਤੁਹਾਨੂੰ ਕਿਤੇ ਵੀ ਕੋਈ ਰਾਸਤਾ ਦਿਖਾਈ ਨਹੀਂ ਦੇ ਰਿਹਾ? ਕੀ ਅੱਜ ਤੁਹਾਡੇ ਜੀਵਨ ਦੇ ਵਿੱਚ ਸਮੱਸਿਆਵਾਂ ਆ ਗਈਆਂ ਹੈ, ਦੁੱਖ ਆ ਗਿਆ ਹੈ ਜਾਂ ਕੁਝ ਸਮਝ ਨਹੀਂ ਆ ਰਿਹਾ? ਜੇ ਡਰ ਲੱਗ ਰਿਹਾ ਹੈ ਤਾਂ ਫਿਰ ਸੁਣੋ, ਹਾਲਾਤ ਜ਼ਰੂਰ ਮਾੜੇ ਆ। ਉਸ ਡਰ ਦੇ ਵਿੱਚ ਜਦ ਤੁਸੀਂ ਹੋਰ ਵੀ ਜ਼ਿਆਦਾ ਡਰਦੇ ਹੋ ਤਾਂ ਹੋਰ ਪਰੇਸ਼ਾਨ ਹੁੰਨੇ ਹੋ। ਤੁਸੀਂ ਸਰੀਰਕ ਅਤੇ ਆਤਮਿਕ ਤੌਰ ਤੇ ਹੋਰ ਟੁੱਟ ਜਾਓਗੇ। ਯਹੋਸ਼ੂ ਜਦ ਐਸੇ ਹਾਲਾਤਾਂ ਵਿੱਚੋਂ ਨਿਕਲਿਆ ਤਾਂ ਪਰਮੇਸ਼ਵਰ ਨੇ ਉਹਦੇ ਨਾਲ ਗੱਲ ਕੀਤੀ। ਮੇਰਾ ਪਰਮੇਸ਼ਵਰ ਗੱਲ ਕਰਨ ਵਾਲਾ ਹੈ। ਡਰਨ ਵਾਲੇ ਲੋਕਾਂ ਨੂੰ ਤਸੱਲੀ ਦੇਣ ਦੇ ਲਈ, ਜਿਹੜੇ ਕਮਜ਼ੋਰ ਆ ਉਹਨਾਂ ਨੂੰ ਤਗੜੇ ਕਰਨ ਦੇ ਲਈ, ਜਿਨ੍ਹਾਂ 'ਚ ਆਸ ਨਹੀਂ ਆ ਉਹਨਾਂ 'ਚ ਆਸ ਪਾਉਣ ਦੇ ਲਈ, ਜੋ ਟੁੱਟ ਚੁੱਕੇ ਆ ਉਹਨਾਂ ਨੂੰ ਜੋੜਨ ਦੇ ਲਈ। ਮੇਰਾ ਪਰਮੇਸ਼ਵਰ ਗੱਲ ਕਰਦਾ ਹੈ, ਯਹੋਸ਼ੂ, ਮੂਸਾ ਤਾਂ ਮਰ ਗਿਆ ਹੈ, ਤੂੰ ਕਦ ਤੱਕ ਚਿੰਤਾ ਕਰੇਗਾ? ਕਦ ਤੱਕ ਅੰਦਰ ਹੀ ਅੰਦਰ ਵਿਆਕੁਲ ਹੋਏਗਾ? ਯਹੋਸ਼ੂ, ਉਠੋ। ਇਸ ਤਰ੍ਹਾਂ ਪਰਮੇਸ਼ਵਰ ਨੇ ਕਿਹਾ। ਕੀ ਕਿਹਾ? ਇਸ ਤਰ੍ਹਾਂ ਹੁਣ ਤੂੰ ਉੱਠ ਜਾ, ਕਮਰ ਕੱਸ, ਸਾਰੀ ਪ੍ਰਜਾ ਸਮੇਤ ਯਰਦਨ ਪਾਰ ਹੋ ਕੇ ਉਸ ਦੇਸ਼ ਵਿੱਚ, ਅਰਥਾਤ ਉਹ ਇਜ਼ਰਾਈਲੀਆਂ ਨੂੰ ਜੋ ਦੇਸ਼ ਮੈਂ ਦੇ ਰਿਹਾ ਹਾਂ। ਭੈਣੋ ਅਤੇ ਭਰਾਵੋ, ਤੁਸੀਂ ਰੁਕਣਾ ਨਹੀਂ ਆ। ਹਾਲਾਤਾਂ ਨੂੰ ਵੇਖ ਕੇ ਜਾਂ ਪਰੇਸ਼ਾਨੀਆਂ ਨੂੰ ਵੇਖ ਕੇ ਜਾਂ ਵਿਰੋਧ ਵੇਖ ਕੇ ਜਾਂ ਖਤਰਾ ਲੈ ਕੇ ਆਉਣ ਵਾਲੇ ਲੋਕਾਂ ਨੂੰ ਵੇਖ ਕੇ ਜਾਂ ਦੁਖੀ ਕਰਨ ਵਾਲੇ ਲੋਕਾਂ ਨੂੰ ਵੇਖ ਕੇ ਤੁਹਾਨੂੰ ਡਰਨ ਦੀ ਲੋੜ ਨਹੀਂ ਆ। ਪਰਮੇਸ਼ਵਰ ਨੇ ਤੁਹਾਡੇ ਪ੍ਰਤੀ ਉੱਤਮ ਮਕਸਦ ਰੱਖੇ ਆ, ਵੱਡੇ ਵਿਚਾਰ ਰੱਖੇ ਆ। ਜੇ ਚਾਹੁੰਦੇ ਹੋ ਕਿ ਪਰਮੇਸ਼ਵਰ ਦਾ ਮਕਸਦ ਤੁਹਾਡੇ ਜੀਵਨ ਦੇ ਵਿੱਚ ਪੂਰਾ ਹੋਵੇ ਤਾਂ ਤੁਸੀਂ ਅੱਗੇ ਵਧਣਾ ਹੈ। ਕਦੋਂ? ਰੁਕਾਵਟਾਂ ਦੇ ਵਿਚਕਾਰ ਅੱਗੇ, ਖਤਰਿਆਂ ਦੇ ਵਿੱਚ, ਮੁਸੀਬਤਾਂ ਦੇ ਵਿੱਚ, ਪਰੇਸ਼ਾਨੀਆਂ ਦੇ ਵਿੱਚ। ਜੇ ਤੁਸੀਂ ਪਰਮੇਸ਼ਵਰ ਦੀਆਂ ਸਫਲਤਾਵਾਂ ਨੂੰ ਆਪਣੇ ਜੀਵਨ 'ਚ ਵੇਖਣਾ ਚਾਹੁੰਦੇ ਹੋ ਤਾਂ ਤੁਸੀਂ ਅੱਗੇ ਵਧੋ ਅਤੇ ਪਿੱਛੇ ਨਾ ਮੁੜੋ। ਉਸ ਦਿਨ ਜਿਸ ਪਰਮੇਸ਼ਵਰ ਨੇ ਯਹੋਸ਼ੂ ਨੂੰ ਕਿਹਾ, ਉਹੀ ਪਰਮੇਸ਼ਵਰ ਅੱਜ ਤੁਹਾਨੂੰ ਵੀ ਕਹਿ ਰਿਹਾ, ਤੁਹਾਨੂੰ ਰੁਕਣ ਦੀ ਆਗਿਆ ਨਹੀਂ ਆ। ਅੱਗੇ ਵਧੋ, ਜੋ ਦੇਸ਼ ਤੁਹਾਨੂੰ ਦੇ ਰਿਹਾ ਉਹਦੇ ਵਿੱਚ ਜਾਓ।
ਉਸ ਵਚਨ ਦੇ ਅਨੁਸਾਰ ਜੋ ਮੈਂ ਮੂਸਾ ਨੂੰ ਆਖਿਆ, ਜਿਹੜੀ ਜਿਹੜੀ ਜਗ੍ਹਾ ਤੇ ਤੂੰ ਪੈਰ ਰੱਖੇਂਗਾ, ਉਹ ਸਾਰੀ ਜਗ੍ਹਾ ਮੈਂ ਦੇ ਦਿਆਂਗਾ। ਪੰਜਵਾਂ ਵਚਨ, ਸਾਰੀ ਉਮਰ ਤੇਰੇ ਸਾਹਮਣੇ ਕੋਈ ਵੀ ਠਹਿਰ ਨਾ ਸਕੇਗਾ। ਸੁਣੋ, ਤੁਹਾਡੇ ਅੱਗੇ ਕੋਈ ਵੀ ਠਹਿਰ ਨਾ ਸਕੇਗਾ। ਯਹੋਸ਼ੂ, ਹਿੰਮਤ ਨਾਲ ਜਾ, ਮੈਂ ਕਿਸੇ ਨੂੰ ਵੀ ਤੁਹਾਡੇ ਅੱਗੇ ਟਿਕਣ ਨਹੀਂ ਦਵਾਂਗਾ। ਕਿਹਾ ਯਾਨੀ ਅਰਥ ਕੀ ਆ? ਯਹੋਸ਼ੂ ਨੂੰ ਪਰਮੇਸ਼ਵਰ ਸਰੀਰਕ ਤੌਰ ਤੇ ਤਾਕਤ ਦੇਵੇਗਾ? ਦੱਸੋ, ਯਹੋਸ਼ੂ ਨੂੰ ਪਰਮੇਸ਼ਵਰ ਹਾਂ ਬਹੁਤ ਹੀ ਬਲਵਾਨ ਕਰੇਗਾ? ਕੀ ਸੈਮਸਨ ਵਰਗੀ ਤਾਕਤ ਦੇਣ ਜਾ ਰਿਹਾ ਹੈ? ਇਹ ਗੱਲ ਕਿਉਂ ਕਹੀ? ਯਹੋਸ਼ੂ, ਤੂੰ ਮੇਰੇ ਤੇ ਵਿਸ਼ਵਾਸ ਕਰ, ਮੇਰੇ ਤੇ ਵਿਸ਼ਵਾਸ ਕਰ, ਮੈਂ ਤੇਰੇ ਸਾਹਮਣੇ ਕਿਸੇ ਨੂੰ ਟਿਕਣ ਨਹੀਂ ਦਵਾਂਗਾ। ਯਾਨੀ ਪਰਮੇਸ਼ਵਰ ਕੀ ਕਰਨ ਜਾ ਰਹੇ ਆ? ਇੱਕ ਉਦਾਹਰਨ ਦੱਸਦਾ ਹਾਂ, ਸੁਣੋ ਪਿਆਰਿਓ। ਸ਼ੇਰ ਜੰਗਲ ਦਾ ਰਾਜਾ ਹੈ। ਸ਼ੇਰ ਜਦੋਂ ਰਸਤੇ ਤੋਂ ਨਿਕਲਦਾ ਹੈ ਤਾਂ ਕੋਈ ਉਹਦੇ ਸਾਹਮਣੇ ਨਹੀਂ ਆਉਂਦਾ, ਅਤੇ ਜਦ ਉਹ ਰਾਹ ਤੋਂ ਨਿਕਲਦਾ ਹੈ ਤਾਂ ਹਰ ਜਾਨਵਰ ਭੱਜ ਜਾਂਦਾ ਹੈ। ਇੱਕ ਦਿਨ ਇੱਕ ਲੂੰਬੜੀ ਇਸ ਗੱਲ ਨੂੰ ਵੇਖ ਰਹੀ ਸੀ। ਉਸਨੇ ਸ਼ੇਰ ਦੇ ਜੀਵਨ ਨੂੰ ਵੇਖਿਆ ਕਿ ਸ਼ੇਰ ਦਾ ਜੀਵਨ ਕਿੰਨਾ ਵਧੀਆ ਹੈ। ਜੇ ਸ਼ੇਰ ਕਿਤੇ ਰਸਤੇ ਤੋਂ ਨਿਕਲੇ ਤਾਂ ਸਾਰੇ ਹਟ ਜਾਂਦੇ ਆ, ਉਹਨੂੰ ਕੋਈ ਵੀ ਡਰ ਨਹੀਂ ਆ, ਬੇਖੌਫ ਹੋ ਕੇ ਜਾ ਰਿਹਾ ਹੈ। ਇਹ ਸੁਣ ਕੇ ਇੱਕ ਦਿਨ ਜਦ ਉਸਨੇ ਇਹ ਵੇਖਿਆ ਤਾਂ ਲੂੰਬੜੀ ਨੇ ਭੱਜਣਾ ਸੀ, ਪਰ ਉਹ ਨਹੀਂ ਭੱਜੀ। ਲੂੰਬੜੀ ਭੱਜੀ ਨਹੀਂ, ਉਹ ਸ਼ੇਰ ਦੇ ਕੋਲ ਆ ਗਈ। ਤਦ ਸ਼ੇਰ ਨੇ ਉਸ ਨੂੰ ਕਿਹਾ, ਮੈਨੂੰ ਵੇਖ ਕੇ ਸਾਰੇ ਜਾਨਵਰ ਭੱਜ ਜਾਂਦੇ ਆ, ਪਰ ਤੂੰ ਮੈਨੂੰ ਵੇਖ ਕੇ ਮੇਰੇ ਕੋਲ ਕਿਉਂ ਆ ਰਹੀ ਆ? ਤੂੰ ਕੀ ਸੋਚਦੀ ਆ? ਇਸ ਤਰ੍ਹਾਂ ਸ਼ੇਰ ਨੇ ਲੂੰਬੜੀ ਨੂੰ ਕਿਹਾ। ਤਦ ਲੂੰਬੜੀ ਨੇ ਸ਼ੇਰ ਨੂੰ ਇਹ ਗੱਲ ਕਹੀ, ਮੇਰੀ ਗੱਲ ਸੁਣ, ਮੈਂ ਤੈਨੂੰ ਇੱਕ ਖਬਰ ਦੇਣ ਦੇ ਲਈ ਆਈ ਹਾਂ। ਤੂੰ ਮੈਨੂੰ ਕੀ ਖਬਰ ਦੇਂਗੀ? ਕੁਝ ਨਹੀਂ ਸ਼ੇਰ ਭਾਈ, ਕੱਲ੍ਹ ਆਪਣੇ ਜੰਗਲ 'ਚ ਇਲੈਕਸ਼ਨਸ ਹੋਏ ਸੀ। ਕਿਹੜੇ ਇਲੈਕਸ਼ਨ? ਇਸ ਜੰਗਲ ਦਾ ਰਾਜਾ ਕੌਣ ਹੋਏਗਾ ਇਹ ਸਮਝਣ ਦੇ ਲਈ ਇਲੈਕਸ਼ਨ ਕੀਤੇ ਗਏ, ਅਤੇ ਫਿਰ ਆਖਰ ਦੇ ਵਿੱਚ ਕੀ ਹੋਇਆ? ਕੀ ਤੁਹਾਨੂੰ ਪਤਾ ਨਹੀਂ? ਤੁਸੀਂ ਹਾਰ ਗਏ ਹੋ। ਤਾਂ ਫਿਰ ਕੌਣ ਜਿੱਤਿਆ? ਮੈਂ ਹੀ ਜਿੱਤੀ ਹਾਂ। ਤਾਂ ਫਿਰ ਲੂੰਬੜੀ, ਕੀ ਤੂੰ ਹੀ ਜਿੱਤੀ ਆਂ? ਹਾਂ, ਮੈਂ ਹੀ ਜਿੱਤੀ ਹਾਂ ਸ਼ੇਰ ਭਾਈ। ਅੱਜ ਤੋਂ ਇਸ ਪੂਰੇ ਜੰਗਲ ਦਾ ਰਾਜਾ ਮੈਂ ਹੀ ਹਾਂ। ਤੁਹਾਨੂੰ ਵੇਖ ਕੇ ਸਾਰੇ ਜੰਗਲੀ ਜਾਨਵਰ ਭੱਜ ਗਏ ਆ, ਪਰ ਮੈਂ ਬਿਨਾਂ ਡਰੇ ਹੀ ਹਿੰਮਤ ਨਾਲ ਖੜਿਆ ਰਿਹਾ। ਕਾਰਨ ਜਾਣਦੇ ਹੋ? ਕਿਉਂਕਿ ਮੈਂ ਜੰਗਲ ਦਾ ਰਾਜਾ ਹਾਂ। ਤਦ ਸ਼ੇਰ ਨੇ ਕਿਹਾ, ਚੁਣਾਵ ਹੋਏ ਸੀ, ਤੈਨੂੰ ਇਸ ਜੰਗਲ ਦਾ ਰਾਜਾ ਚੁਣਿਆ ਗਿਆ, ਇਹ ਤੂੰ ਕਿਵੇਂ ਸਾਬਤ ਕਰਦਾ ਹੈ?
ਤਦ ਲੂੰਬੜੀ ਨੇ ਕਿਹਾ, ਤੂੰ ਆਪਣੀਆਂ ਅੱਖਾਂ ਦੇ ਨਾਲ ਵੇਖ ਲਵੀਂ, ਜਦ ਮੈਂ ਜਾਵਾਂਗਾ ਤਾਂ ਕਈ ਜਾਨਵਰ ਵੇਖ ਕੇ ਭੱਜ ਜਾਣਗੇ, ਦੌੜਨਗੇ ਅਤੇ ਇਸ ਦੇ ਗਵਾਹ ਤੁਸੀਂ ਆਪ ਹੀ ਹੋਵੋਗੇ। ਇਸ ਲਈ ਤੁਸੀਂ ਮੇਰੇ ਨਾਲ ਹੀ ਚੱਲੋ, ਵੇਖੋ ਫਿਰ ਕੀ ਹੁੰਦਾ ਹੈ। ਇੱਕ ਇੱਕ ਜਾਨਵਰ ਨੂੰ ਤੁਸੀਂ ਭੱਜਦੇ ਹੋਏ ਵੇਖੋਗੇ। ਠੀਕ ਹੈ, ਮੈਂ ਕੋਲੇ ਰਹਿ ਕੇ ਵੇਖਾਂਗਾ ਕਿਹੜਾ ਜਾਨਵਰ ਤੈਨੂੰ ਵੇਖ ਕੇ ਭੱਜਦਾ ਹੈ। ਆਓ ਦੇਖ ਲਵੀਂ ਕਹਿ ਕੇ ਜਦ ਲੋਮੜੀ ਜੰਗਲ 'ਚ ਜਾਣ ਲੱਗਾ, ਕਿ ਸੱਚਮੁੱਚ ਲੂੰਬੜ ਨੂੰ ਵੇਖ ਕੇ ਇਹ ਸਾਰੇ ਜਾਨਵਰ ਭੱਜ ਜਾਣਗੇ? ਸੋਚ, ਸ਼ੇਰ ਜਦ ਉਹਦੇ ਨਾਲ ਜਾ ਰਿਹਾ ਸੀ ਤਾਂ ਚੁਣਾਵ ਸਹੀ ਸੀ ਪਿਆਰਿਓ, ਸਹੀ ਸੀ ਲੂੰਬੜੀ ਨੂੰ ਰਾਜੇ ਦੇ ਰੂਪ 'ਚ ਚੁਣਿਆ ਜਾਣਾ। ਕਿਵੇਂ? ਸਾਹਮਣਿਓਂ ਆਉਣ ਵਾਲਾ ਸ਼ੇਰ ਹੋ ਸਕਦਾ ਹੈ, ਕੋਈ ਵੀ ਜਾਨਵਰ ਕਿਸੇ ਵੀ ਤਰ੍ਹਾਂ ਦਾ ਹੋ ਸਕਦਾ ਹੈ। ਇਸ ਲੂੰਬੜੀ ਨੂੰ ਵੇਖ ਕੇ ਭੱਜ ਰਹੇ ਸੀ। ਤਦ ਲੂੰਬੜੀ ਸ਼ੇਰ ਨੂੰ ਵੇਖ ਕੇ ਕਿਹਾ, ਵੇਖਿਆ ਸ਼ੇਰ ਭਾਈ, ਕੀ ਹੋਇਆ? ਨਵੇਂ ਰਾਜੇ ਦੇ ਰੂਪ 'ਚ ਚੁਣਿਆ ਗਿਆ। ਮੈਨੂੰ ਆਉਂਦੇ ਹੋਏ ਵੇਖ ਕੇ ਇੱਕ ਵੀ ਜਾਨਵਰ ਮੇਰੇ ਅੱਗੇ ਟਿਕਿਆ ਨਹੀਂ। ਦੇਖਿਆ ਤੁਸੀਂ ਸ਼ੇਰ ਭਰਾ? ਪਿਆਰਿਓ, ਲੂੰਬੜ ਨੂੰ ਇੱਕ ਗੱਲ ਪਤਾ ਸੀ, ਜੇ ਮੇਰੇ ਨਾਲ ਸ਼ੇਰ ਹੈ ਤਾਂ ਮੇਰੇ ਸਾਹਮਣੇ ਕੋਈ ਵੀ ਜਾਨਵਰ ਟਿਕ ਨਹੀਂ ਸਕੇਗਾ। ਅੱਜ ਸਾਡੇ ਵਿਚਕਾਰ ਐਸੀ ਕੋਈ ਲੂੰਬੜੀ ਹੈ? ਕੀ ਕਹਿ ਰਿਹਾ ਹੈ ਪਰਮੇਸ਼ਵਰ ਯਹੋਸ਼ੂ ਨੂੰ? ਯਹੋਸ਼ੂ, ਤੇਰੇ ਅੱਗੇ ਕੋਈ ਵੀ ਨਾ ਠਹਿਰ ਸਕੇ। ਯਾਨੀ ਪਰਮੇਸ਼ਵਰ ਕੀ ਕਰਨ ਜਾ ਰਹੇ ਆ? ਅਜਿਹਾ ਕਿਹੜਾ ਕੰਮ ਕਰਕੇ ਪਰਮੇਸ਼ਵਰ ਯਹੋਸ਼ੂ ਨੂੰ ਐਸੀ ਸਥਿਤੀ ਜਾਂ ਐਸੀ ਜਗ੍ਹਾ ਦੇਣ ਜਾ ਰਹੇ ਸੀ? ਪਿਆਰਿਓ, ਪਰਮੇਸ਼ਵਰ ਉੱਤਰ ਦੇ ਰਹੇ ਆ, ਵੇਖਾਂਗੇ ਪੰਜਵਾਂ ਵਚਨ। ਸਾਰੀ ਉਮਰ ਤੇਰੇ ਸਾਹਮਣੇ ਕੋਈ ਵੀ ਟਿਕ ਨਾ ਸਕੇਗਾ, ਠਹਿਰ ਨਾ ਸਕੇਗਾ। ਕਾਰਨ ਜਾਣਦਾ ਹੈ ਯਹੋਸ਼ੂ, ਮੈਂ ਜਿਵੇਂ ਮੂਸਾ ਦੇ ਨਾਲ ਰਿਹਾ ਉਸੇ ਤਰ੍ਹਾਂ ਤੇਰੇ ਨਾਲ ਮੈਂ ਵੀ ਰਵਾਂਗਾ। ਯਹੋਸ਼ੂ ਨੂੰ ਪਰਮੇਸ਼ਵਰ ਕਹਿ ਰਿਹਾ, ਤੇਰੇ ਸਾਹਮਣੇ ਕੋਈ ਟਿਕ ਨਾ ਸਕੇਗਾ। ਤੂੰ ਉੱਪਰੋਂ ਡਿੱਗਿਆ ਇਸ ਲਈ ਨਹੀਂ ਯਹੋਸ਼ੂ, ਮੈਂ ਤੇਰੇ ਨਾਲ ਰਵਾਂਗਾ। ਇਸੇ ਲਈ ਮੈਂ ਤੇਰੇ ਨਾਲ ਰਹਿਣ ਜਾ ਰਿਹਾ ਹਾਂ। ਇਸੇ ਲਈ ਕੋਈ ਵੀ ਤੇਰੇ ਸਾਹਮਣੇ ਟਿਕ ਨਾ ਸਕੇਗਾ, ਕੋਈ ਤੇਰਾ ਸਾਹਮਣਾ ਨਾ ਕਰ ਸਕੇਗਾ। ਤੈਨੂੰ ਜਿੱਤ ਦਿਆਂਗਾ। ਇਹ ਕਿਵੇਂ ਹੋ ਪਾਇਆ? ਮੈਂ ਤੇਰੇ ਨਾਲ ਰਵਾਂਗਾ। ਪਿਆਰਿਓ, ਅੱਜ ਕੋਈ ਐਸਾ ਜੀਵਨ ਜੀਣ ਦੀ ਕੋਈ ਆਸ ਕਰ ਰਿਹਾ ਹੈ? ਕੈਸਾ ਜੀਵਨ? ਬਿਨਾਂ ਕਿਸੇ ਡਰ ਤੋਂ ਜੀਣਾ ਹੈ।
ਕਿਸੇ ਤੋਂ ਵੀ ਡਰੇ ਬਿਨਾਂ ਅੱਗੇ ਵਧਦੇ ਜਾਣਾ ਹੈ। ਹਾਲਾਤ ਕੈਸੇ ਵੀ ਹੋ, ਮੁਸ਼ਕਿਲਾਂ ਚਾਹੇ ਕਿੰਨੀਆਂ ਵੀ ਕਿਉਂ ਨਾ ਹੋਵੇ, ਚਾਹੇ ਕਿੰਨੇ ਵੀ ਖਤਰੇ ਹੋਵੇ, ਬੇਖੌਫ ਹੋ ਕੇ ਅੱਗੇ ਵਧਣਾ ਹੈ। ਕੀ ਇਸ ਤਰ੍ਹਾਂ ਤੁਸੀਂ ਸੋਚ ਰਹੇ ਹੋ? ਤਾਂ ਉਹਦੇ ਲਈ ਇੱਕ ਹੀ ਇੱਕ ਐਸਾ ਰਸਤਾ ਹੈ, ਉਹ ਹੈ ਕਿ ਪਰਮੇਸ਼ਵਰ ਤੁਹਾਡੇ ਨਾਲ ਹੋਣੇ ਚਾਹੀਦੇ। ਜੇ ਪਰਮੇਸ਼ਵਰ ਤੁਹਾਡੇ ਨਾਲ ਹੈ ਤਾਂ ਭੈਣੋ ਅਤੇ ਭਰਾਵੋ, ਤੁਹਾਡੇ ਸਾਹਮਣੇ ਕੋਈ ਟਿਕੇਗਾ ਨਹੀਂ। ਯਹੋਸ਼ੂ ਨੂੰ ਪਰਮੇਸ਼ਵਰ ਨੇ ਵਚਨ ਦਿੱਤਾ, ਮੈਂ ਤੇਰੇ ਨਾਲ ਰਵਾਂਗਾ। ਪਿਆਰਿਓ, ਇਸ ਨਵੇਂ ਸਾਲ 'ਚ ਜਦੋਂ ਅੱਗੇ ਵਧ ਰਹੇ ਸੀ, ਦਸੰਬਰ 31 ਦੀ ਰਾਤ ਪਰਮੇਸ਼ਵਰ ਨੇ ਮੈਨੂੰ ਵਚਨ ਦਿੱਤਾ ਕਿ ਮੈਂ ਤੇਰੇ ਨਾਲ ਰਵਾਂਗਾ, ਜਗਤ ਦੇ ਅੰਤ ਤੱਕ ਮੈਂ ਤੇਰੇ ਨਾਲ ਹੀ ਰਵਾਂਗਾ। ਪਿਆਰਿਓ, ਇਸ ਤਰ੍ਹਾਂ ਪ੍ਰਭੂ ਨੇ ਕਿਹਾ, ਮੇਰੇ ਭਰਾਵੋ ਅਤੇ ਭੈਣੋ, ਹੌਸਲਾ ਰੱਖੋ। ਜੇ ਪਰਮੇਸ਼ਵਰ ਤੁਹਾਡੇ ਨਾਲ ਹੈ ਤਾਂ ਤੁਹਾਡੇ ਤੋਂ ਜਿੱਤਣ ਵਾਲਾ ਇਸ ਸੰਸਾਰ 'ਚ ਕੋਈ ਨਹੀਂ ਹੋਏਗਾ। ਇਸ ਲਈ ਤੂੰ ਹੌਸਲਾ ਰੱਖ। ਯਹੋਸ਼ੂ ਯਰੀਹੋ ਨਗਰ ਦਾ ਸਾਹਮਣਾ ਕਰਨ ਜਾ ਰਿਹਾ ਹੈ। ਯਰੀਹੋ ਨਗਰ ਸਾਮਰਥੀ ਨਗਰ ਆ, ਉੱਚੀ ਸ਼ਹਿਰ ਪਨਾਹ ਵਾਲਾ ਨਗਰ ਹੈ। ਯਰੀਹੋ ਨਗਰ ਨੂੰ ਜਿੱਤਣਾ ਆਸਾਨ ਨਹੀਂ ਆ, ਸੌਖਾ ਨਹੀਂ ਆ। ਅਤੇ ਉਸ ਨਗਰ ਨੂੰ ਕਿਵੇਂ ਜਿੱਤਣਾ ਹੈ, ਕਿਵੇਂ ਉਹਦੇ ਉੱਪਰ ਫਤਹ ਪਾਉਣੀ ਹੈ, ਕਈ ਸਵਾਲ ਯਹੋਸ਼ੂ ਦੇ ਸਾਹਮਣੇ ਸੀ। ਪਿਆਰਿਓ, ਅੱਜ ਤੁਹਾਡੇ ਸਾਹਮਣੇ ਸ਼ਾਇਦ ਤੁਹਾਡੀ ਤਾਕਤ ਤੋਂ ਵੱਧ ਕੇ ਸਮੱਸਿਆ ਹੈ, ਸ਼ਾਇਦ ਤੁਹਾਡੀ ਤਾਕਤ ਤੋਂ ਵੱਧ ਕੇ ਦੁਸ਼ਮਣ ਤੁਹਾਡੇ ਸਾਹਮਣੇ ਹੈ। ਤੁਸੀਂ ਜਿਸ ਦੁਸ਼ਮਣ ਦਾ, ਜਿਸ ਹਾਲਾਤ ਦਾ ਸਾਹਮਣਾ ਨਹੀਂ ਕਰ ਸਕਦੇ ਹੋ, ਉਹ ਤੁਹਾਡੇ ਸਾਹਮਣੇ ਹੈ। ਉਸ ਦਿਨ ਦਾਊਦ ਦੇ ਸਾਹਮਣੇ ਉਹਦੇ ਨਾਲੋਂ ਵੀ ਬਹੁਤ ਹੀ ਤਾਕਤਵਰ ਵਿਅਕਤੀ ਉਹਦੇ ਸਾਹਮਣੇ ਸੀ। ਕੌਣ ਸੀ? ਗੋਲੀਅਤ। ਉਹ ਕਿੰਨੇ ਫੁੱਟ ਉੱਚਾ ਸੀ ਤੁਸੀਂ ਦੱਸੋ? ਲਗਭਗ 9 ਫੁੱਟ 7 ਇੰਚ ਉੱਚਾ ਸੀ। ਕਿੰਨਾ ਸੀ? 9 ਫੁੱਟ 7 ਇੰਚ ਉੱਚਾ ਸੀ ਗੋਲੀਅਤ। ਉਹ ਬਚਪਨ ਤੋਂ ਹੀ ਲੜਨ ਦੇ ਵਿੱਚ ਬੜਾ ਹੀ ਮਾਹਰ ਸੀ। ਉਸਨੇ ਲਲਕਾਰ ਕੇ ਕਿਹਾ ਕਿ ਇਸ ਤਰ੍ਹਾਂ ਕੋਈ ਹੈ ਜੋ ਮੇਰਾ ਸਾਹਮਣਾ ਕਰ ਸਕੇ? 40 ਦਿਨ ਤੱਕ ਲਲਕਾਰਦਾ ਰਿਹਾ, ਪਰ ਕੋਈ ਵੀ ਅੱਗੇ ਨਹੀਂ ਆ ਸਕਿਆ, ਇਨਕਲੂਡਿੰਗ ਸ਼ਾਉਲ ਰਾਜਾ ਵੀ ਅੱਗੇ ਨਾ ਆ ਸਕਿਆ ਅਤੇ ਸਾਰੇ ਡਰਦੇ ਕੰਬ ਰਹੇ ਸੀ। ਇਸ ਦੀ ਵਜ੍ਹਾ ਤੁਸੀਂ ਜਾਣਦੇ ਹੋ? ਕਿਉਂਕਿ ਉਸ ਦਿਨ ਪਰਮੇਸ਼ਵਰ ਸ਼ਾਉਲ ਦੇ ਨਾਲ ਨਹੀਂ ਸੀ, ਇਸ ਲਈ ਸਿਰਫ ਇੱਕ ਵਿਅਕਤੀ ਹੀ ਸਾਹਮਣੇ ਆਇਆ।
ਤੂੰ ਤਲਵਾਰ ਅਤੇ ਬਰਛੀ ਲੈ ਕੇ ਆ ਰਿਹਾ ਹੈ। ਮੈਂ ਜਿਉਂਦੇ ਪਰਮੇਸ਼ਵਰ ਯਹੋਵਾ ਦੇ ਨਾਮ ਦੇ ਵਿੱਚ ਆ ਰਿਹਾ ਹਾਂ, ਆ ਰਿਹਾ ਹਾਂ। ਤੇਰੀ ਹਿੰਮਤ ਤੇਰੀ ਤਲਵਾਰ ਹੈ, ਤੇਰੀ ਹਿੰਮਤ ਤੇਰੀ ਬਰਛੀ ਆ, ਤੇਰੀ ਹਿੰਮਤ ਤੇਰੀ ਤਾਕਤ ਹੈ। ਪਰ ਮੇਰੀ ਹਿੰਮਤ ਮੇਰਾ ਪਰਮੇਸ਼ਵਰ ਹੈ। ਮੇਰਾ ਪਰਮੇਸ਼ਵਰ ਮੇਰੇ ਨਾਲ ਹੈ। ਯਹੋਵਾ ਮੇਰਾ ਬਲ ਹੈ। ਦੱਸੋ, ਦਾਊਦ ਦਾ ਬਲ ਕੌਣ ਹੈ? ਯਹੋਵਾ, ਤੂੰ ਹੀ ਮੇਰਾ ਬਲ ਹੈ। ਯੈਸ, ਮੇਰੇ ਭੈਣੋ ਅਤੇ ਭਰਾਵੋ, ਸਾਰੀ ਦੁਨੀਆ ਨੂੰ ਬਣਾਉਣ ਵਾਲਾ ਪਰਮੇਸ਼ਵਰ ਤੁਹਾਡੇ ਨਾਲ ਹੈ ਅਤੇ ਇਸ ਗੱਲ ਨੂੰ ਤੁਸੀਂ ਕਦੇ ਵੀ ਨਾ ਭੁੱਲਿਓ। ਇਹ ਹਮੇਸ਼ਾ ਯਾਦ ਰੱਖਿਓ, ਜਿਸ ਪਰਮੇਸ਼ਵਰ ਨੇ ਵਾਅਦਾ ਦਿੱਤਾ ਉਹ ਕੀ ਹੈ। ਆਓ ਪੜ੍ਹਦੇ ਹਾਂ, ਬਾਈਬਲ ਖੋਲੀਏ, ਯਹੋਸ਼ੂ ਦੀ ਕਿਤਾਬ 12ਵਾਂ ਅਧਿਆਏ 7ਵਾਂ ਵਚਨ। ਯਰਦਨ ਤੋਂ ਪੱਛਮ ਦੇ ਵੱਲ ਲਬਾਨੋਨ ਦੇ ਮੈਦਾਨ 'ਚ ਬਾਲਗਾਰ ਤੋਂ ਲੈ ਕੇ ਸਹੀ ਚੜ੍ਹਾਈ ਦੇ ਹਲਾਕਾ ਪਹਾੜ ਦੇਸ਼ ਦੇ ਜਿੰਨੇ ਰਾਜਿਆਂ ਨੂੰ ਯਹੋਸ਼ੂ ਅਤੇ ਇਜ਼ਰਾਈਲੀਆਂ ਨੇ ਮਾਰ ਕੇ ਉਹਨਾਂ ਦਾ ਦੇਸ਼ ਇਜ਼ਰਾਈਲੀਆਂ ਨੂੰ ਗੋਤਰ ਅਤੇ ਕੁੱਲਾਂ ਦੇ ਅਨੁਸਾਰ ਹਿੱਸਾ ਬਣਾ ਕੇ ਦੇ ਦਿੱਤਾ ਸੀ, ਉਹ ਇਹ ਆ: ਹਿੱਤੀ ਅਤੇ ਐਨੋਰੀ, ਕਨਾਨੀ ਅਤੇ ਪਰਿਜੀ ਅਤੇ ਹਿੱਬੀ ਅਤੇ ਯਬੂਸੀ, ਜੋ ਪਹਾੜੀ ਦੇਸ਼ 'ਚ ਥੱਲੇ ਦੇ ਦੇਸ਼ ਵੱਲ ਅਤੇ ਅਰਾਬਾ ਵੱਲ ਅਤੇ ਢਾਲ ਦੇਸ਼ 'ਚ ਅਤੇ ਜੰਗਲ ਦੇ ਵਿੱਚ ਅਤੇ ਦੱਖਣੀ ਦੇਸ਼ਾਂ ਵਿੱਚ ਰਹਿੰਦੇ ਸੀ। ਇੱਕ ਯਰੀਹੋ ਦਾ ਰਾਜਾ, ਸਭ ਨਾਲੋਂ ਤਾਕਤਵਰ ਰਾਜਾ, ਸਾਰੇ ਨਗਰਾਂ ਦੇ ਨਾਲੋਂ ਤਾਕਤਵਰ ਨਗਰ ਸੀ ਯਰੀਹੋ। ਯਰੀਹੋ ਦਾ ਰਾਜਾ, ਬੇਤੇਲ ਦੇ ਕੋਲ ਦੇ ਏ ਦਾ ਰਾਜਾ, ਇੱਕ ਯਰੂਸ਼ਲਮ ਦਾ ਰਾਜਾ, ਇੱਕ ਹੈਬਰੋਨ ਦਾ ਰਾਜਾ, ਇੱਕ ਯਰਮੂਤ ਦਾ ਰਾਜਾ, ਇੱਕ ਲਾਕੀਸ਼ ਦਾ ਰਾਜਾ, ਇੱਕ ਐਗਲੋਨ ਦਾ ਰਾਜਾ, ਇੱਕ ਮੇਜੇਰ ਦਾ ਰਾਜਾ, ਇੱਕ ਦਬੀਰ ਦਾ ਰਾਜਾ, ਇੱਕ ਗੈਦੀਰ ਦਾ ਰਾਜਾ, ਇੱਕ ਹੋਰਮਾ ਦਾ ਰਾਜਾ, ਇੱਕ ਅਰਾਦ ਦਾ ਰਾਜਾ, ਇੱਕ ਲਿਬਨਾਤ ਦਾ ਰਾਜਾ, ਇੱਕ ਅਦੁਲਾਮ ਦਾ ਰਾਜਾ, ਇੱਕ ਮਕੀਦਾ ਦਾ ਰਾਜਾ, ਇੱਕ ਬੇਤੇਲ ਦਾ ਰਾਜਾ, ਇੱਕ ਤਪੂਹ ਦਾ ਰਾਜਾ, ਇੱਕ ਹਤੇਰ ਦਾ ਰਾਜਾ, ਇੱਕ ਲਸ਼ਾਰੋਨ ਦਾ ਰਾਜਾ, ਇੱਕ ਏਪੇਦ ਦਾ ਰਾਜਾ, ਇੱਕ ਮਾਦੋਨ ਦਾ ਰਾਜਾ, ਇੱਕ ਹਸ਼ੋਰ ਦਾ ਰਾਜਾ, ਇੱਕ ਸ਼ਮਰੋਨ ਅਮਰੋਨ ਦਾ ਰਾਜਾ, ਇੱਕ ਅਕਸ਼ਾਤ ਦਾ ਰਾਜਾ, ਇੱਕ ਤਨਾਕ ਦਾ ਰਾਜਾ, ਇੱਕ ਮਗਿੱਦੋ ਦਾ ਰਾਜਾ, ਇੱਕ ਕਦੇਸ਼ ਦਾ ਰਾਜਾ, ਇੱਕ ਕਰਮੇਲ ਦੇ ਯੋਕਨਾਮ ਦਾ ਰਾਜਾ, ਇੱਕ ਦੌਰ ਨਾਮਕ ਉੱਚੇ ਦੇਸ਼ ਦੇ ਦੌਰ ਦਾ ਰਾਜਾ, ਇੱਕ ਗਿਲਗਾਲ ਦੇ ਗੋਇਮ ਦਾ ਰਾਜਾ ਅਤੇ ਇੱਕ ਤਿਰਸਾ ਦਾ ਰਾਜਾ। ਪਿਆਰਿਓ, ਕਿੰਨੇ ਰਾਜੇ? ਕਿੰਨੇ ਰਾਜੇ? 31 ਰਾਜਿਆਂ ਨੂੰ ਮਾਰ ਦਿੱਤਾ ਪਿਆਰਿਓ। ਕਿੰਨੇ? ਦੱਸੋ। ਪਰਮੇਸ਼ਵਰ ਜਿਸ ਯਹੋਸ਼ੂ ਦੇ ਨਾਲ ਸੀ, ਇਕੱਲੇ ਨੇ 31 ਰਾਜਿਆਂ ਨੂੰ ਮਾਰ ਦਿੱਤਾ। ਇਹ ਕਿਵੇਂ ਹੋ ਪਾਇਆ? ਪਰਮੇਸ਼ਵਰ ਨੇ ਯਹੋਸ਼ੂ ਨੂੰ ਵਚਨ ਦਿੱਤਾ, ਯਹੋਸ਼ੂ, ਮੈਂ ਤੇਰੇ ਨਾਲ ਰਵਾਂਗਾ, ਤੇਰੇ ਸਾਹਮਣੇ ਮੈਂ ਕਿਸੇ ਨੂੰ ਟਿਕਣ ਨਹੀਂ ਦਵਾਂਗਾ। ਜਿਸ ਪਰਮੇਸ਼ਵਰ ਨੇ ਵਚਨ ਦਿੱਤਾ ਪੂਰਾ ਕੀਤਾ ਕਿ ਨਹੀਂ? ਪੂਰਾ ਕੀਤਾ। ਜਿਸ ਪਰਮੇਸ਼ਵਰ ਨੇ ਵਚਨ ਦਿੱਤਾ ਅਤੇ ਉਸਨੇ ਪੂਰਾ ਵੀ ਕੀਤਾ, ਅਸੀਂ ਵੇਖਿਆ ਹੈ ਨਾ ਕਿਵੇਂ ਪੂਰਾ ਕੀਤਾ। ਮੈਂ ਹੁਣੇ ਦੱਸਦਾ ਹਾਂ। 5ਵਾਂ ਅਧਿਆਇ 13ਵਾਂ ਵਚਨ। ਯਹੋਸ਼ੂ ਜਦ ਯਰੀਹੋ ਦੇ ਕੋਲ ਸੀ ਅਤੇ ਦੁਸ਼ਮਣ ਜਦ ਤਾਕ ਦੇ ਵਿੱਚ ਬੈਠਾ ਸੀ, ਯਰੀਹੋ ਜੋ ਕਿ ਘਿਨਾਉਣਾ ਨਗਰ ਸੀ, ਜਿਹੜਾ ਨਗਰ ਉਸ ਨੇ ਵੇਖਿਆ ਕਿ ਇਸ ਸ਼ਹਿਰ ਨੂੰ ਆਪਣੇ ਅਧੀਨ ਕਰਨਾ ਬੜਾ ਮੁਸ਼ਕਿਲ ਹੈ। ਜਦੋਂ ਲੱਗ ਰਿਹਾ ਸੀ ਅਤੇ ਜਿੰਨੇ ਵੀ ਰਾਜੇ ਸੀ ਉਹਨਾਂ ਵਿੱਚੋਂ ਯਰੀਹੋ ਨਗਰ ਦਾ ਰਾਜਾ ਬਹੁਤ ਹੀ ਖਤਰਨਾਕ ਸੀ, ਉਹ ਬੜਾ ਤਾਕਤਵਰ ਸੀ। ਇਸ ਰਾਜੇ ਦਾ ਸਾਹਮਣਾ ਕਰਨਾ ਆਸਾਨ ਨਹੀਂ ਸੀ। ਇਸ ਸ਼ਹਿਰ ਨੂੰ ਆਪਣੇ ਅਧੀਨ ਕਰਨਾ ਕੋਈ ਈਜ਼ੀ ਕੰਮ ਨਹੀਂ। ਮੇਰੇ ਸਾਹਮਣੇ ਜਿਹੜੀ ਸਮੱਸਿਆ ਹੈ ਉਹ ਮੇਰੀ ਤਾਕਤ ਤੋਂ ਵੱਧ ਕੇ ਹੈ। ਪਿਆਰਿਓ, ਮੈਂ ਪੁੱਛਦਾ ਹਾਂ, ਅੱਜ ਤੁਹਾਡੀ ਸਮੱਸਿਆ ਕੀ ਤੁਹਾਡੀ ਤਾਕਤ ਤੋਂ ਵੱਧ ਕੇ ਹੈ? ਤੁਹਾਡੀ ਸਾਮਰਥ ਤੋਂ ਵੱਧ ਕੇ ਹੈ? ਕੀ ਤੁਹਾਡਾ ਦੁਸ਼ਮਣ ਤੁਹਾਡੇ ਨਾਲੋਂ ਤਗੜਾ ਹੈ? ਕੀ ਬੁੱਧਵਾਨ ਹੈ? ਕੀ ਸ਼ਕਤੀਸ਼ਾਲੀ ਹੈ? ਕੀ ਬੜਾ ਮਸ਼ਹੂਰ ਹੈ ਜਾਂ ਅਧਿਕਾਰ ਰੱਖਣ ਵਾਲਾ ਹੈ? ਕੀ ਧਨ ਸੰਪਤੀ ਵਾਲਾ ਹੈ? ਤੁਹਾਨੂੰ ਜਿਵੇਂ ਮੱਛਰ ਨੂੰ ਕੁਚਲ ਦਿੱਤਾ ਜਾਂਦਾ ਹੈ, ਕਿ ਉਸ ਤਰ੍ਹਾਂ ਤੁਹਾਨੂੰ ਕੁਚਲਣ ਵਾਲਾ ਹੈ? ਤਾਂ ਫਿਰ ਸੁਣੋ, ਇਹਦੇ ਨਾਲੋਂ ਵੀ ਮਹਾਨ ਸਾਮਰਥੀ ਤੁਹਾਡੇ ਹੀ ਹੱਕ ਦੇ ਵਿੱਚ ਹੈ। ਇਹ ਸਮਝ ਲਓ, ਇਸ ਗੱਲ ਨੂੰ ਤੁਸੀਂ ਯਾਦ ਰੱਖੋ। ਉਸ ਦਿਨ ਯਹੋਸ਼ੂ ਦੇ ਸਾਹਮਣੇ ਮਹਾਨ ਨਗਰ, ਮਹਾਨ ਰਾਜਾ, ਤੂੰ ਕਿਵੇਂ ਆਏਗਾ ਵੇਖ ਲਵਾਂਗੇ, ਕਿਵੇਂ ਤੂੰ ਇਸ ਨਗਰ ਨੂੰ ਢਾਹ ਦੇਵਾਂਗੇ ਵੇਖ ਲਵਾਂਗੇ। ਯਹੋਸ਼ੂ ਦੇ ਕੋਲ ਕੌਣ ਆਇਆ ਜਾਣਦੇ ਹੋ? ਆਓ ਪੜ੍ਹਦੇ ਹਾਂ। ਜਦ ਯਹੋਸ਼ੂ ਯਰੀਹੋ ਦੇ ਕੋਲ ਸੀ ਤਦ ਉਸਨੇ ਨਿਗਾਹ ਕਰਕੇ ਵੇਖਿਆ ਅਤੇ ਕੀ ਵੇਖਿਆ ਕਿ ਹੱਥ ਵਿੱਚ ਨੰਗੀ ਤਲਵਾਰ ਲਏ ਹੋਏ ਇੱਕ ਸ਼ਖਸ ਸਾਹਮਣੇ ਖੜਾ ਹੈ। ਨੰਗੀ ਤਲਵਾਰ ਲੈ ਕੇ ਆਪਣੇ ਹੱਥ ਦੇ ਵਿੱਚ ਇੱਕ ਮਨੁੱਖ ਯਹੋਸ਼ੂ ਨੂੰ ਸਾਹਮਣੇ ਦਿਖਾਈ ਦਿੱਤਾ। ਯਹੋਸ਼ੂ ਨੇ ਉਹਦੇ ਕੋਲ ਜਾ ਕੇ ਪੁੱਛਿਆ, ਕੀ ਤੂੰ ਸਾਡੇ ਵੱਲ ਦਾ ਹੈ ਜਾਂ ਫਿਰ ਕੀ ਤੂੰ ਸਾਡੇ ਵੱਲੋਂ ਹੈ ਜਾਂ ਫਿਰ ਸਾਡੇ ਦੁਸ਼ਮਣਾਂ ਦੇ ਵੱਲੋਂ? ਕੌਣ ਆ ਤੂੰ? ਇੱਕ ਤਰ੍ਹਾਂ ਦੇ ਡਰ ਦੇ ਨਾਲ, ਇੱਕ ਤਰ੍ਹਾਂ ਦੇ ਭੈ ਦੇ ਨਾਲ। ਯਰੀਹੋ ਨਗਰ ਨੂੰ ਜਦੋਂ ਮੈਂ ਵੇਖ ਰਿਹਾ ਸੀ, ਤੂੰ ਅਚਾਨਕ ਆ ਗਿਆ। ਤੂੰ ਕੌਣ ਆ ਭਾਈ? ਕੀ ਤੂੰ ਸਾਡੇ ਵੱਲੋਂ ਹੈ ਜਾਂ ਸਾਡੇ ਦੁਸ਼ਮਣਾਂ ਦੇ ਵੱਲੋਂ? ਤੂੰ ਕੌਣ ਆ?
ਤਦ ਉਸ ਨੇ ਉੱਤਰ ਦਿੱਤਾ, ਨਹੀਂ, ਮੈਂ ਯਹੋਵਾ ਦੇ ਸੈਨਾ ਦਾ ਪ੍ਰਧਾਨ ਹੋ ਕੇ ਹੁਣੇ ਹੀ ਆਇਆ ਹਾਂ। ਉਹ ਜੋ ਨੰਗੀ ਤਲਵਾਰ ਲੈ ਕੇ ਆਇਆ ਸੀ, ਉਹ ਸ਼ਖਸ ਕੌਣ ਸੀ ਜਾਣਦੇ ਹੋ? ਪ੍ਰਭੂ ਯੀਸ਼ੂ ਮਸੀਹ। ਬਾਈਬਲ 'ਚ ਕਈ ਜਗ੍ਹਾਵਾਂ ਤੇ ਤੁਹਾਨੂੰ ਪਰਮੇਸ਼ਵਰ ਦਾ ਦੂਤ ਪ੍ਰਗਟ ਹੋਏ ਦਿਖਾਈ ਦਿੰਦਾ ਹੈ। ਕੀ ਰੈਫਰੈਂਸ ਲਿਖਣਾ ਚਾਹੁੰਦੇ ਹੋ? ਨਿਆਂਇਆਂ ਦੀ ਕਿਤਾਬ ਦੂਸਰਾ ਅਧਿਆਇ ਪਹਿਲੇ ਵਚਨ ਤੋਂ, ਉਤਪਤੀ 16 ਅਧਿਆਇ 7ਵੇਂ ਵਚਨ ਤੋਂ, 18ਵਾਂ ਅਧਿਆਇ ਪਹਿਲੇ ਵਚਨ 'ਚ, ਉਤਪਤੀ 32 ਅਧਿਆਇ 24 ਤੋਂ 30 ਵਚਨਾਂ ਤੱਕ, ਨਿਆਂਇਆਂ ਦੀ ਕਿਤਾਬ 6 ਅਧਿਆਇ 12 ਤੋਂ 18 ਵਚਨ ਤੱਕ। ਇੱਥੇ ਜੋ ਤੁਹਾਨੂੰ ਦੂਤ ਦਿਖਾਈ ਦੇ ਰਿਹਾ ਹੈ, ਇੱਥੇ ਲਿਖਿਆ ਯਹੋਵਾ ਦਾ ਦੂਤ, ਯਹੋਵਾ ਦਾ ਦੂਤ। ਪਿਆਰਿਓ, ਇੱਥੇ ਜੋ ਅਸੀਂ ਵੇਖਦੇ ਹਾਂ, ਇਹ ਵੀ ਉਸੇ ਤਰ੍ਹਾਂ ਹੀ ਯਹੋਵਾ ਦੇ ਵੱਲੋਂ ਉਤਰ ਆਇਆ ਹੈ। ਇਹ ਦੂਤ ਆ, ਯਹੋਵਾ ਦੀ ਸੈਨਾ ਦਾ ਪ੍ਰਧਾਨ ਹੋ ਕੇ ਮੈਂ ਆਇਆ ਹਾਂ। ਜੋ ਇਸ ਤਰ੍ਹਾਂ ਕਹਿ ਰਿਹਾ ਹੈ ਉਹ ਕੋਈ ਹੋਰ ਨਹੀਂ, ਮੇਰਾ ਪ੍ਰਭੂ ਯੀਸ਼ੂ ਮਸੀਹ ਹੈ। ਤੁਹਾਨੂੰ ਯਾਦ ਹੋਏਗਾ ਉਸ ਦਿਨ ਸਦਰਕ, ਮੇਸ਼ਕ, ਅਬੇਦਨਗੋ ਤਿੰਨੇ ਹੀ ਪਰਮੇਸ਼ਵਰ ਲਈ ਜਲਨ ਨਾਲ ਖੜੇ ਹੋ ਕੇ ਜਦੋਂ ਬੈਬਲੋਨ ਦੇ ਵਿੱਚ ਖੜੀ ਕਰਾਈ ਮੂਰਤ ਦੇ ਸਾਹਮਣੇ ਝੁਕੇ ਨਹੀਂ, ਤਦ ਰਾਜੇ ਨੇ ਕਿਹਾ, ਇਹਨਾਂ ਨੂੰ ਲਿਜਾ ਕੇ ਅੱਗ 'ਚ ਸੁੱਟ ਦਵੋ। ਅੱਗ ਵਿੱਚ ਉਹਨਾਂ ਦੇ ਨਾਲ ਕੋਈ ਚੌਥਾ ਵੀ ਸੀ। ਜੋ ਚੌਥਾ ਸੀ ਉਹਦਾ ਰੂਪ ਪਰਮੇਸ਼ਵਰ ਦੇ ਵਰਗਾ ਸਰੂਪ ਸੀ। ਪਿਆਰਿਓ, ਇਸ ਤਰ੍ਹਾਂ ਰਾਜਾ ਨਬੂਕਦਨੇਜ਼ਰ ਨੇ ਆਪਣੇ ਲੋਕਾਂ ਨੂੰ ਇਸ ਤਰ੍ਹਾਂ ਕਿਹਾ। ਉਹ ਚੌਥਾ ਵਿਅਕਤੀ ਕੌਣ ਸੀ ਜਾਣਦੇ ਹੋ? ਯੀਸ਼ੂ ਮਸੀਹ। ਪਿਆਰਿਓ, ਉਸ ਦਿਨ ਯਹੋਸ਼ੂ ਨੂੰ ਵੀ ਪ੍ਰਭੂ ਯੀਸ਼ੂ ਮਸੀਹ ਨੇ ਵਚਨ ਦਿੱਤਾ, ਤੂੰ ਜਿੱਥੇ ਕਦਮ ਰੱਖੇਂਗਾ ਉਹ ਜ਼ਮੀਨ ਤੈਨੂੰ ਦਿਆਂਗਾ, ਤੇਰੇ ਸਾਹਮਣੇ ਕੋਈ ਵੀ ਨਾ ਟਿਕ ਸਕੇ, ਮੈਂ ਤੇਰੇ ਨਾਲ ਰਵਾਂਗਾ, ਤੇਰੇ ਵੱਲੋਂ ਮੈਂ ਹੀ ਯੁੱਧ ਕਰਾਂਗਾ। ਪਿਆਰਿਓ, ਤੁਹਾਡੇ ਜੀਵਨ 'ਚ ਪਰਮੇਸ਼ਵਰ ਆਪਣੇ ਦਿੱਤੇ ਵਚਨ ਦੇ ਅਨੁਸਾਰ ਜੇ ਚਾਹੁੰਦੇ ਹੋ ਕਿ ਉਸੇ ਤਰ੍ਹਾਂ ਹੋਵੇ, ਤੁਹਾਡੇ 'ਚ ਨਮਰਤਾ ਹੋਣੀ ਚਾਹੀਦੀ ਆ। ਦੂਸਰਾ, ਬੇਨਤੀ ਹੋਣੀ ਚਾਹੀਦੀ ਆ। ਤੀਸਰਾ, ਜੋ ਛੱਡਣਾ ਹੈ ਉਹ ਛੱਡਣਾ ਹੀ ਆ। ਚੌਥਾ, ਅਧੀਨਤਾ ਵਿਖਾਉਣੀ ਆ। ਮੈਂ ਪੁੱਛਦਾ ਹਾਂ ਭੈਣੋ ਅਤੇ ਭਰਾਵੋ, ਪਰਮੇਸ਼ਵਰ ਤੁਹਾਡੇ ਵੱਲੋਂ ਲੜ ਕੇ ਜੋ ਤੁਹਾਡੇ ਵਿਰੋਧ ਵਿੱਚ ਆ, ਜੋ ਤੁਹਾਡੇ ਲਈ ਰੁਕਾਵਟਾਂ ਬਣ ਰਹੇ ਆ, ਉਹਨਾਂ ਵਿੱਚੋਂ ਹਰ ਇੱਕ ਨੂੰ ਜੇ ਚਾਹੁੰਦੇ ਹੋ ਕਿ ਤੁਹਾਨੂੰ ਰਾਸਤਾ ਵਿਖਾਵੇ, ਕੀ ਚਾਹੁੰਦੇ ਹੋ ਪਰਮੇਸ਼ਵਰ ਤੁਹਾਨੂੰ ਜਿੱਤ ਦੇਵੇ? ਹਾਂ ਕਹਿਣ ਵਾਲੇ ਮੇਰੇ ਨਾਲ ਮਿਲ ਕੇ ਪ੍ਰਾਰਥਨਾ ਕਰੋ।
ਪ੍ਰਭੂ, ਸਾਨੂੰ ਨਮਰਤਾ ਦੇ ਦਿਓ। ਪਿਤਾ, ਦੱਸੋ ਅਸੀਂ ਕੀ ਕਰੀਏ? ਬੇਨਤੀ ਕਰਨ ਵਾਲਾ ਮਨ ਸਾਨੂੰ ਦੇ ਦਿਓ। ਜੋ ਅਸੀਂ ਛੱਡਣਾ ਹੈ ਉਸ ਨੂੰ ਉਸੇ ਸਮੇਂ ਛੱਡ ਸਕੀਏ। ਸਾਨੂੰ ਆਗਿਆਕਾਰੀ ਬਣਾਉਣ ਲਈ ਮਦਦ ਕਰੋ ਅਤੇ ਸਾਡੇ ਜੀਵਨ ਦੇ ਵਿੱਚ ਅਸੀਂ ਆਪਣੇ ਚਮਤਕਾਰਾਂ ਨੂੰ ਅੱਖਾਂ ਨਾਲ ਵੇਖ ਸਕੀਏ, ਐਸੀ ਕਿਰਪਾ ਕਰੋ। ਪਿਤਾ, ਜਲਦ ਹੀ ਚਮਤਕਾਰ ਵੇਖ ਸਕੀਏ, ਐਸੀ ਕਿਰਪਾ ਕਰੋ। ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।
आप सबको शालोम। मेरा नाम मुकुंदा नायडू है। ये मेरी पत्नी, ये मेरे बच्चे हैं। मैं व्यापार करता था। व्यापार में अच्छा प्रॉफिट आया। इससे मैं खुद का घर और कार खरीदा। लेकिन मैं जो स्टॉक मार्केट करता हूँ, जब वो पूरी तरह से गिर गया था, तब मैं मुश्किलों में पड़ गया और वापस पैसे मुझे ही देना पड़ा। तब तक मैं एक स्कूल शुरू करने के लिए पूरी तरह से तैयारी कर चुका था। उस स्कूल को शुरू करने के लिए मैं 60 लाख रुपये उधार में पैसे लिया। एक तरफ व्यापार में लॉस हो गया था और दूसरी तरफ स्कूल नहीं चल रहा था और कर्जा बढ़ते ही जा रहा था और 1,50,000 तक चला गया। अगर किसी का फ़ोन आए तो मैं डर जाता था। सुख शांति नहीं थी, मैं डिप्रेशन में चला गया था। ऐसे वाले समय में हमारे रिश्तेदार calvary आवाज़ देखने कहे, तब वचन के द्वारा प्रभु सीधे मुझसे बात किए।
ਧਾਰਮਿਕਤਾ ਅਤੇ ਖਰਾਈ ਨਾਲ ਅਤੇ ਪਰਮੇਸ਼ਵਰ ਦੀ ਇੱਛਾ ਨਾਲ ਚੱਲਣ ਵਾਲੇ ਮੇਰੇ ਭੈਣੋ ਤੇ ਭਰਾਓ, ਤੁਸੀਂ ਕਿੰਨਾ ਵੀ ਖਰਾਈ ਨਾਲ ਚੱਲਣ ਦੀ ਕੋਸ਼ਿਸ਼ ਕਰੋ ਤਾਂ ਵੀ ਮੁਸ਼ਕਲਾਂ ਅਤੇ ਘਟਨਾਵਾਂ ਹੋਣਗੀਆਂ, ਰੁਕਾਵਟਾਂ ਆਉਣਗੀਆਂ, ਵਿਰੋਧ ਹੋਵੇਗਾ, ਨਿੰਦਿਆ ਕੀਤੀ ਜਾਵੇਗੀ, ਬਿਮਾਰੀਆਂ ਆਉਣਗੀਆਂ, ਆਰਥਿਕ ਸਮੱਸਿਆਵਾਂ ਆਉਣਗੀਆਂ, ਲੇਕਿਨ ਉਹਨਾਂ ਵਿੱਚੋਂ ਕੋਈ ਵੀ
ਤੁਹਾਨੂੰ ਛੂ ਹੀ ਨਾ ਸਕੇਗੀ।
जब मैं प्रभु का वचन सुना, मुझे बहुत अच्छा लगा, मुझे हिम्मत मिली। मैं एक मसीही हूँ। बहुत से चर्चों में वचन सुनता था, लेकिन ऐसा वाला वचन मुझे कहीं नहीं मिला। उस दिन से calvary आवाज़ देखते हुए आत्मिक रूप से आगे बढ़ रहा हूँ। प्रभु की कृपा से एक रियल एस्टेट कंपनी में बिजनेस एसोसिएट जैसे ज्वाइन हुआ। एक बार मैं साइट देखने के लिए वैजाग से हैदराबाद आया। हर दिन calvary आवाज़ तो मैं सुन रहा हूँ। मैं रविवार को हैदराबाद में था, इसलिए मैं calvary temple जाना चाहता था, वचन सुनना चाहता था। मैं अपना काम जल्दी से पूरा किया और इवनिंग सर्विस में गया और मैं पहली बार calvary temple गया। बहुत से लोग थे, डिसिप्लिन भी अच्छी तरह से पालन कर रहे थे। आराधना बहुत अच्छा था और गवाही देखकर मेरा विश्वास बढ़ा और प्रभु का वचन सीधे प्रचार कर रहे थे। मैं इस चर्च में आत्मिक रूप से अच्छी तरह से बढ़ना चाहता था और मैं हैदराबाद को शिफ्ट हो गया। नियमित रूप से परिवार के साथ calvary temple आते हुए प्रभु का वचन सुनते हुए आत्मिक रूप से आगे बढ़ रहे हैं। मैं अपनी तनख्वाह में नियमित रूप से दशमांश दे रहा हूँ। वचन सुनकर जब मुझे इतना हिम्मत मिला, मैं चाहता हूँ मुझ जैसे बहुत से लोग भी हिम्मत पाए। कर्जे थे, मुश्किल थे, फिर भी मैं पहली बार calvary आवाज़ के द्वारा सबको सुसमाचार सुनाया। कर्जे भर पाने की शक्ति मुझे नहीं थी, बस मेरे पास सिर्फ एक स्कूल था। मेरे कर्जे सारे दूर कीजिए प्रभु, मैं आपको स्कूल भेंट में दूंगा। ऐसे हम परिवार सारा प्रभु से प्रार्थना किए। तब प्रभु मेरे जीवन में आश्चर्य कार्य किए, मेरे बिजनेस को नियमित रूप से बढ़ा रहे हैं। कुछ ही दिनों में प्रभु मेरे सारे कर्जे दूर किए और जैसे हम कहे थे अपने स्कूल को प्रभु को भेंट में दिए। परमेश्वर को देने में जो आशीष है उसका स्वाद मैंने चखा है और मैं अब तक 19 बार calvary आवाज़ के द्वारा लोगों को सुसमाचार सुनाया और मैं जब तक हूँ सुसमाचार सुनाते जाऊंगा। और मैं calvary temple सेवकाई में भाग ले रहा हूँ। जब मैं प्रभु की सेवकाई में भाग लिया और मेरे कंपनी की ओर से मुझे 5 बार विदेश जाने का अवसर मिला, लेकिन मैं नहीं गया। अगर मुझे विदेश जाने का अवसर मिलेगा तो मैं सबसे पहले यरूशलेम जाना चाहता था और प्रभु उसे पूरा किए। जब मैं calvary आवाज़ के द्वारा लोगों को सुसमाचार सुनाया, होली लैंड को जाने में परमेश्वर सहायता किए। अब मैं और मेरा परिवार बहुत खुश है।
प्रभु की कृपा से अब मैं खुद का रियल एस्टेट ऑफिस रखा और 30 एसोसिएट से मैं काम कर रहा हूँ। आज हम इस तरह से खुशी से है, इसका कारण है calvary temple. उस दिन अगर हम calvary आवाज़ नहीं देखते तो क्या होता पता नहीं। calvary आवाज़ के द्वारा हमारे जैसे बहुत से लोगों को हिम्मत दे रहे हैं प्रभु के दास सतीश कुमार जी को हमारा धन्यवाद। सारी महिमा, आदर और गौरव प्रभु को मिले।
ਸਾਡਾ ਪਤਾ Calvary, post box number 30, Kukatpally, Hyderabad 72।